ਕੀ ਜਾਣਦੇ ਸੀ ਤੇਰੇ ਗੁਰਦਿਆਂ ਅੱਗ ਲੱਗੇ ਤੇ ਹਾਣੂ ਤੇਰਾ ਕਿਆ ਸੀ ਹਾਂ ਮੇਰੇ ਪਾ ਉਹ ਮੈਨੂੰ ਬਣਾਉਂਦਾ ਬੰਦੇ ਨੇ ਕਿਹੜਾ ਕੁਝ ਹੈ ਇਹ ਰਾਣੀ ਆ ਜਾ ਰਹਾ ਉਹਨੇ ਮੈਨੂੰ ਹਾਂ ਸੰਦੀਪ ਕੌਰ ਸੰਦੀਪ ਕੌਰ ਜੀ ਕਿੱਥੇ ਦੇ ਰਹਿਣ ਵਾਲੇ ਆ ਅਸੀਂ ਸਾਰੰਗਵਾਲ ਸਾਰੰਗਵਾਲ ਦੇ ਤੇ ਇੱਥੇ ਕੌਣ ਰਹਿੰਦਾ ਸੀਗਾ ਜੀ ਇੱਥੇ ਛੋਟਾ ਭਰਾ ਰਹਿੰਦਾ ਸੀ ਕਿਹੜਾ ਪਿੰਡ ਆ ਜੀ ਇਹ ਆਦਰਵਾਦ ਉਹ ਇੱਥੇ ਕੱਲ ਰਹਿੰਦਾ ਸੀ ਜੀ ਹਾਂਜੀ ਮੰਮੀ ਡੈਡੀ ਪੂਰੇ ਹੋ ਗਏ ਸੀ ਅੱਛਾ ਜੀ ਪਰਵਾਜ਼ ਹੋਰ ਕੋਈ ਨਹੀਂ ਸੀ ਇੱਥੇ ਰਹਿੰਦਾ ਨਹੀਂ ਜੀ ਕੋਈ ਨਹੀਂ ਸੀ ਕਿ ਘਰ ਜਿਹੜਾ ਹੈਗਾ ਕਿੰਨਾ ਦਾ ਹੈਗਾ ਜੀ ਇਹ ਇਹ ਸਾਡੇ ਮੇਰੇ ਇਹਦੇ ਭਰਾ ਦਾ ਸੀਗਾ ਛੋਟਾ ਹੁਣ ਇਹ ਆਪਣਾ ਹੀ ਸਭ ਬੜੇ ਨੇ ਵੇਚ ਲਿਆ ਸੀਗਾ ਇਹ ਛੋਟਾ ਸੀਗਾ ਜੀ ਜਦੋਂ ਇਹ ਛੋਟਾ ਸੀ ਹਾਂਜੀ ਮੰਮੀ ਡੈਡੀ ਪੂਰੇ ਹੋ ਗਏ ਇੱਥੇ ਰਹਿੰਦਾ ਸੀ ਸਬਜ਼ੀ ਦੀ ਦੁਕਾਨ ਤੇ ਲੱਗਾ ਸੀਗਾ ਜਿਨ੍ਹਾਂ ਦੀ ਡੈਥ ਹੋਈ ਇਹਨਾਂ ਦਾ ਨਾਮ ਕੀ ਆ ਇਹਨਾਂ ਦਾ ਬ੍ਰਿੰਦਰ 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 ਉਮਰ ਕਿੰਨੀ ਸੀ ਜੀ ਹੈ ਹੁਣੀ ਆ 35 35 ਸਾਲ ਕਿੰਨੀ ਉਮਰ ਸੀ ਇਹ ਇੰਨੀ ਕਈ ਹੁਣੀ ਆ ਅੱਛਾ ਜੀ ਇਹ ਕੀ ਕੰਮ ਕਰ ਇਹ ਸਬਜ਼ੀ ਦੀ ਦੁਕਾਨ ਤੇ ਪਹਿਲਾਂ ਗੱਡੀ ਚਲਾਉਂਦਾ ਸੀ ਪਹਿਲਾਂ ਗੱਡੀ ਚਲਾਉਂਦਾ ਸੀ ਅੱਛਾ ਜੀ ਪਹਿਲਾਂ ਗੱਡੀ ਚਲਾ ਹੁਣ ਸਬਜ਼ੀ ਵੇਚਦੇ ਸੀ ਹਾਂ ਸਬਜ਼ੀ ਦੀ ਦੁਕਾਨ ਤੇ ਲੱਗਾ ਸੀਗਾ ਕਿੱਥੇ ਜੀ ਇੱਥੇ ਹੀ ਮੁੰਡੇ ਦੇ ਕੋਲ ਆਪਣੇ ਆਦਮਾਲ ਅੱਛਾ ਜੀ ਇਹ ਕਦੋਂ ਪਤਾ ਲੱਗਾ ਤੁਹਾਨੂੰ ਇਸ ਖਬਰ ਬਾਰੇ ਮੈਨੂੰ ਵੀ ਸਵੇਰੇ ਪਤਾ ਲੱਗ ਗਿਆ ਕੀ ਕੀ ਹਾਲਾਤ ਦੇਖੇ ਕੀ ਲੱਗਦਾ ਤੁਹਾਨੂੰ ਨਹੀਂ ਮੈਨੂੰ ਪਹਿਲਾਂ ਵੀ ਇਹਨੇ ਪਹਿਲਾਂ ਵੀ ਕਾਲ ਕੀਤੀ ਸੀ ਕਹਿੰਦਾ ਉਹ ਸਾਡੇ ਥੈ ਦਾ ਸੀਗਾ ਮਸਲਾ ਚੱਲਦਾ ਹੈ ਕਹਿੰਦਾ ਮੇਰਾ ਆ ਇਸ ਕਰਕੇ ਸਾਡੇ ਬਰੇ ਬ੍ਰਦਰ ਨੇ ਸਾਡੇ ਤੇ ਰਿਪੋਰਟ ਵੀ ਦਿੱਤੀ ਸੀ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਕਿ ਇਹ ਥੈ ਮੁੰਡੇ ਦਾ ਆ ਮੁੰਡਾ ਕਿੱਥੇ ਜਾਊਗਾ ਹਨਾ ਅਸੀਂ ਉਹਨੂੰ ਕਿਹਾ ਸੀ ਕਿ ਮੁੰਡੇ ਨੂੰ ਸਾਹਮਲਾ ਤੂੰ ਲੈ ਲੈ ਸਾਰਾ ਕੁਝ ਅਸੀਂ ਤੈਨੂੰ ਕੁਝ ਨਹੀਂ ਕਹਿੰਦੀਆਂ ਇਹ ਥੋੜੇ ਕ ਦਿਨ ਮੇਰੇ ਕੋਲ ਚੱਲ ਗਿਆ ਮੇਰੀ ਕੁੜੀ ਬਾਹਰ ਗਈ ਸੀਗੀ ਤੇ ਮੈਂ ਕਿਹਾ ਚੱਲ ਤੂੰ ਕੋਈ ਨਹੀਂ ਮੇਰੇ ਕੋਲ ਰਹਿ ਲੈ ਹਨਾ ਆਪਾਂ ਖੋਦ ਜਿੰਦੇ ਜੁੰਦੇ ਆ ਸਾਰੀ ਕਰਕੇ ਗਏ ਸੀ ਤੇ ਉਹ ਇਨਨੇ ਆ ਕੇ ਪਿੱਛੋ ਜਿੰਦੇ ਲਾਤੇ ਠੀਕ ਆ ਬਡੇ ਭਰਾਣੇ ਜੀ ਬਡੇ ਭਰਾਣੇ ਕਹਿੰਦਾ ਕੰਮ ਜਾ ਕਹਿੰਦਾ ਮੇਰਾ ਆ ਤੇ ਅਸੀਂ ਫੇਰ ਸਾਨੂੰ ਦੱਸਿਆ ਗਿਆ ਤਾਂ ਕਹਿੰਦੇ ਇੱਥੇ ਜਿੰਦੇ ਲਾਤੇ ਔਰ ਇੱਥੇ ਇਹਦਾ ਮੁੰਡਾ ਆਂਦਾ ਹੁੰਦਾ ਸੀਗਾ ਤੇ ਕਹਿੰਦਾ ਆਖੇ ਇੱਥੇ ਚਿੱਟਾ ਆਖੇ ਚੁੱਟਾ ਪਿੰਦੇ ਆ ਤੇ ਮਤਲਬ ਕਿ ਅਸੀਂ ਕਿਹੜਾ ਕੋਣ ਪਿੰਦਾ ਵੀ ਮੁੰਡਾ ਤਾਂ ਸਾਡੇ ਕੋ ਆ ਹਨਾ ਤੇ ਕਹਿੰਦਾ ਇੱਥੇ ਆਂਦੇ ਉਹਦਾ ਮੁੰਡਾ ਆਂਦਾ ਹੁੰਦਾ ਸੀ ਇੱਥੇ ਰਾਤ ਬਰਾਤੇ ਖੋਦ ਉਹਦੇ ਪੇ ਨੂੰ ਵੀ ਨਹੀਂ ਪਤਾ ਹੁੰਦਾ ਸੀ ਕਿ ਉਹਦਾ ਮੁੰਡਾ ਕੀ ਕਰਦਾ ਔਰ ਕੀ ਨਹੀਂ ਕਰਦਾ ਔਰ ਇਹ ਮਾਂ ਦੀ ਬਹੁਤ سپورਟ ਆ ਉਸ ਮੁੰਡੇ 'ਤੇ ਠੀਕ ਆ ਤੇ ਫਿਰ ਥੋੜੇ ਦਿਨ ਪਹਿਲਾਂ ਚਿੰਤੇ ਲਾ ਕੇ ਚਲ ਗਏ ਔਰ ਰਿਪੋਰਟ ਦਿੱਤੀ ਉੱਤੇ ਅਸੀਂ ਥਾਣੇ ਗਈਆਂ ਥਾਣੇ ਜਾ ਕੇ ਅਸੀਂ ਗੱਲ ਕੀਤੀ ਵੀ ਦੇਖੋ ਇਹਨਾਂ ਨੇ ਆਪਣਾ ਹਿਸਾਬੇ ਚ ਲਿਆ ਆ ਇਹ ਮੁੰਡੇ ਦਾ ਹਿੱਸਾ ਆ ਔਰ ਅਸੀਂ ਤਿੰਨ ਚਾਰ ਭੈਣਾ ਸੀ ਇੱਕ ਇਹ ਸਾਡਾ ਭਰਾ ਸੀਗਾ ਠੀਕ ਆ ਤੇ ਅਸੀਂ ਮਤਲਬ ਕਿ ਇਹਦਾ ਹਿੱਸਾ ਹੈ ਕਿੱਥੇ ਜਾਊਗਾ ਕੁੜੀਆਂ ਦੇ ਕਿੰਨੇ ਕ ਦਿਨ ਤੱਕੇ ਖਾਊਗਾ ਠੀਕ ਆ ਤੇ ਇਸ ਕਰਕੇ ਇਹੋ ਪੰਗੇ ਲਾਂ ਤੇ ਲੈ ਲੈਂਦੇ ਸੀ ਕਹਿੰਦਾ ਮੇਰਾ ਹੀ ਅਥਾ ਹੈ ਮੇਰਾ ਹੀ ਤੇ ਅਸੀਂ ਥਾਣੇ ਵੀ ਜਾ ਚੁੱਕੀਆਂ ਸੀਗੀਆਂ ਉੱਥੇ ਵੀ ਅਸੀਂ ਸਾਡੀ ਇਹ ਗੱਲ ਹੋਈ ਵੀ ਇਹ ਮੁੰਡੇ ਦਾ ਹਿੱਸਾ ਆ ਮੁੰਡੇ ਤੇ ਮੁੰਡੇ ਨੂੰ ਦੇਣਾ ਸੀ ਠੀਕ ਆ ਅਗਰ ਤੂੰ ਮੁੰਡੇ ਨੂੰ ਸਾਂਭ ਲਾਊਗਾ ਮੁੰਡੇ ਨੂੰ ਰੋਟੀ ਪਾਣੀ ਦੇ ਦਊਗਾ ਤਾਂ ਅਸੀਂ ਤੈਨੂੰ ਸਾਰਾ ਕੁਝ ਦੇ ਦੇਣਾ ਅਸੀਂ ਕੁਝ ਨਹੀਂ ਲੈਣਾ ਹੈਗਾ ਸਿਰਫ ਮੁੰਡੇ ਦੀ ਪ੍ਰੋਬਲਮ ਆ ਸ਼ਾਸਨ ਤੋਂ ਪੁਲਿਸ ਤੋਂ ਮੰਗੀ ਕਰਦੇ ਆ ਹਾਂਜੀ ਤੇ ਅਸੀਂ ਇਹ ਕਹਿੰਦੇ ਸਾਨੂੰ ਇਹ ਸੁਣਾਉ ਦਿੱਤਾ ਜਾਵੇ। ਚੱਕਰੀ ਦੇ ਤੁਹਾਨੂੰ ਸਾਨੂੰ ਸਾਡੇ ਕੱਪਰ ਭਰਾ ਆਇਆ ਕੁਲਵਿੰਦਰ ਸਿੰਘ ਔਰ ਅਮਨ ਔਰ ਉਸਦੀ ਵਾਈਫ ਦਾ ਬਹੁਤ ਸਾਥ ਉਹਨੇ ਉਹਨੇ ਸਾਡੇ ਜਿੱਦਾਂ ਦੀ ਸਾਡੇ ਪਹਿਲੇ ਸਾਡੇ ਡੈਡੀ ਨੂੰ ਵੀ ਕੁੱਟ ਕੇ ਗਿਆ ਸੀ। ਠੀਕ ਆ ਇੱਕ ਦਿਨ ਪਹਿਲਾਂ ਡੈਡੀ ਵੀ ਕੁੱਟ ਕੇ ਗਿਆ ਸੀ ਉਹਨਾਂ ਦੀ ਦਾਤੂ ਬਜੀ। ਹਾਂਜੀ ਭਾਜੀ ਇਹ ਕੀ ਵਾਕਿਆ ਹੋਇਆ ਕਿਹੜਾ ਪਿੰਡ ਆ ਜੀ? ਇਹ ਪਿੰਡ ਆਦਮ ਵਾਲਾ ਹੀ ਪੰਚਾਇਤ ਮੈਂਬਰ ਦਾ ਫੋਨ ਆਇਆ ਸੀ ਕਿ ਬਰਿੰਦਰ ਕੁਮਾਰ ਪੁੱਤਰ ਚੰਨਰਾ ਉਮਰ ਕਰੀਬ 35 ਸਾਲ ਤੇ ਇਹਦੀ ਕਾਤੀ ਇਹਦੇ ਭਤੀਜਿਆਂ ਨੇ ਬੇ ਠੱਟਾ ਮਾਰ ਕੇ ਡੈਥ ਕਰਤੀ ਆ ਮੌਕੇ ਤੇ ਪਹੁੰਚੇ ਜੀ ਡੈੱਡ ਬਡੀ ਕੋ ਮਕਾਨ ਉੱਪਰ ਪਈਏ ਮੌਕਾ ਆਣ ਕੇ ਦੇਖਿਆ ਜੋ ਵੀ ਇਹਦੇ ਵਾਰਸ ਵਿਆਹ ਲਿਖਾਉਣਗੇ ਹਸਪਤਾਲ ਕੋ ਜੋ ਵੀ ਵੰਦੀ ਕਾਰਵਾਈ ਕੀਤੀ ਜਾਵੇਗੀ ਕੀ ਲੱਗਦਾ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਇਹਦੇ ਦੇ ਘਰ ਦਾ ਰੌਲਾ ਸੀ ਹਾਂ ਜੀ ਹੁਣ ਬਾਕੀ ਹਾਂ ਜੀ ਆਪ ਜਿੱਥੇ ਕਤਲ ਦਾ ਇਸ ਦਾ ਰੌਲਾ ਹੈ ਹਾਂ ਜੀ ਜੀ ਇਹ ਕੀ ਕੰਮ ਕੀ ਕਰਦਾ ਸੀ ਜੀ ਕੰਮ ਇਹਦਾ ਰੰਗ ਲਗਾਦਾ ਦੇ ਹਾਂ ਜੀ ਤੇ ਇਹ ਕਿ ਕਿਹਦੇ ਵੱਲੋਂ ਉਹਨਾਂ ਨੇ ਜਿਹੜਾ ਖਰਚਾ ਜਹਾ ਕੀਤਾ ਕਿੰਨੇ ਕੀਤਾ ਹੋ ਸਕਦਾ ਹੈ ਇਹ ਦੇ ਭਤੀਜੇ ਨੇ ਜਿਹਦੀ ਮੌਤ ਹੋ ਗਈ ਤੇ ਭਤੀਜੇ ਨੇ ਹਾਂਜੀ ਠੀਕ ਹੈ ਜੀ ਭਰਾ ਨਾਲ ਕਹਿੰਦੇ ਰੋਲਾ ਸੀ ਦਾ ਭਰਾ ਨਾਲ ਪ੍ਰਾਪਰਟੀ ਦਾ ਰੋਲਾ ਸੀ ਭਤੀਜੇ ਨੇ ਆਣ ਕੇ ਕਹਿੰਦੇ ਰਾਤੀ ਅੱਛਾ ਆ ਸਿਆਲੂ ਵਾਲੇ ਪਾਸੇ ਕੱਲਾ ਭਤੀਜਾ ਆਇਆ ਆਸੇ ਪਾਸੇ ਆਦਮੀਆਂ ਨੇ ਗੇਟਾਂ ਦੇ ਲੋਕ ਬੰਦ ਕਰਕੇ ਉਹਨਾਂ ਨੂੰ ਚੱਲ ਗਿਆ ਜੀ ਉਹ ਫੇਰੇ ਉਸਕੇ ਦੇਖੀ ਜਈ ਤਾਂ ਜਾਣਦੇ ਸੀ ਤੇਰੇ ਕੋਲ ਅੱਗ ਲੱਗੇ ਤੇ ਹਾਨੂੰ ਤੇਰਾ ਕਿਆ ਸੀ ਨੇ ਨੂ ਬੁਲਾ ਹੁੰਦਾ ਬੱਗੇ ਦੇ ਕਿਹਦਾ ਆ ਜਾਣਾ ਵੰਦੇ ਨੂੰ ਹਾਂ ਸੰਦੀਪ ਗੋਲ ਸੰਦੀਪ ਗੋਲ ਜੀ ਕਿੱਥੇ ਦੇ ਰਹਿਣ ਵਾਲੇ ਆ ਅਸੀਂ ਸਰਗਵਾਂ ਦੇ ਸਰਗਵਾਂ ਦੇ ਤੇ ਇੱਥੇ ਕੌਣ ਰਹਿੰਦਾ ਸੀਗਾ ਜੀ ਇੱਥੇ ਛੋਟਾ ਭਰਾ ਰਹਿੰਦਾ ਸੀ ਕਿਹੜਾ ਪਿੰਡ ਆ ਜੀ ਇਹ ਆਦਾ ਬਾਲ ਉਹ ਇੱਥੇ ਕੱਲ ਰਹਿੰਦਾ ਸੀ ਜੀ ਹਾਂਜੀ ਮੰਮੀ ਡਾਡੀ ਪੂਰੇ ਹੋ ਗਏ ਸੀ ਅੱਛਾ ਜੀ ਪਰਿਵਾਰ ਚ ਹੋਰ ਕੋਈ ਨਹੀਂ ਸੀ ਇੱਥੇ ਰਹਿੰਦਾ ਨਹੀਂ ਜੀ ਕੋਈ ਨਹੀਂ ਸੀ ਇਹ ਕਾਰ ਜਿਹੜਾ ਹੈਗਾ ਕਿਹਨਾਂ ਦਾ ਹੈਗਾ ਜੀ ਇਹ ਇਹ ਸਾਡੇ ਮੇਰੇ ਤੇ ਭਰਾ ਦਾ ਸੀਗਾ ਛੋਟਾ ਹੁਣੇ ਆਪਣਾ ਹੀ ਸਭ ਬੜੇ ਨੇ ਵੇਚ ਲਿਆ ਸੀਗਾ ਇਹ ਛੋਟਾ ਸੀਗਾ ਜੀ ਜਦੋਂ ਇਹ ਛੋਟਾ ਸੀ ਹਾਂਜੀ ਮੰਮੀ ਡੈਡੀ ਪੂਰੇ ਹੋ ਗਏ ਇੱਥੇ ਰਹਿੰਦਾ ਸੀ ਸਬਜ਼ੀ ਦੀ ਦੁਕਾਨ ਤੇ ਲੱਗਾ ਸੀਗਾ ਜਿਨ੍ਹਾਂ ਦੀ ਡੈਥ ਹੋਈ ਇਹਨਾਂ ਦਾ ਨਾਂ ਕੀ ਆ ਇਹ ਬ੍ਰਿੰਦਰ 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 ਉਮਰ ਕਿੰਨੀ ਸੀ ਜੀ ਇਹ ਹੁਣੀ ਆ 35 36 ਸਾਲ ਕਿੰਨੀ ਉਮਰ ਸੀ ਇਹ ਇੰਨੀ ਕਈ ਹੁਣੀ ਆ ਅੱਛਾ ਇਹ ਕੀ ਕੰਮ ਕਰਦੇ ਸੀ ਇਹ ਸਬਜ਼ੀ ਦੁਕਾਨ ਤੇ ਲੱਗਾ ਪਹਿਲਾਂ ਗੱਡੀ ਚ ਚਲਾਉਂਦੇ ਸੀ ਅੱਛਾ ਜੀ ਪਹਿਲਾਂ ਗੱਡੀ ਚ ਹੁਣ ਸਬਜ਼ੀ ਵੇਚਦੇ ਸੀ ਹਾਂ ਸਬਜ਼ੀ ਦੁਕਾਨ ਤੇ ਲੱਗਾ ਸੀਗਾ ਕਿੱਥੇ ਜੀ ਇੱਥੇ ਹੀ ਮੁੰਡੇ ਦੇ ਕੋਲ ਆਪਣੇ ਆਦਮਾਲ ਅੱਛਾ ਜੀ ਇਹ ਕਦੋਂ ਪਤਾ ਲੱਗਾ ਤੁਹਾਨੂੰ ਖਬਰ ਬਾਰੇ ਮੈਨੂੰ ਸਵੇਰੇ ਪਤਾ ਲੱਗਾ ਜੀ ਕੀ ਕੀ ਹਾਲਾਤ ਦੇਖੇ ਕੀ ਲੱਗਦਾ ਹੈ ਤੁਹਾਨੂੰ ਨੇ ਮੈਨੂੰ ਪਹਿਲਾਂ ਵੀ ਇਹਨੇ ਪਹਿਲਾਂ ਵੀ ਕਾਲ ਕੀਤੀ ਸੀ ਕਹਿੰਦਾ ਉਹ ਸਾਡੇ ਥੈ ਦਾ ਸੀਗਾ ਮਸਲਾ ਚੱਲਦਾ ਹੈ ਕਹਿੰਦਾ ਮੇਰਾ ਆ ਇਸ ਕਰਕੇ ਸਾਡੇ ਬਰੇ ਬ੍ਰਦਰ ਨੇ ਸਾਡੇ ਤੇ ਰਿਪੋਰਟ ਵੀ ਦਿੱਤੀ ਸੀ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਕਿ ਇਹ ਥੈ ਮੁੰਡੇ ਦਾ ਆ ਮੁੰਡਾ ਕਿੱਥੇ ਜਾਊਗਾ ਹਨਾ ਅਸੀਂ ਉਹਨੂੰ ਕਿਹਾ ਸੀ ਕਿ ਮੁੰਡੇ ਨੂੰ ਸਾਹਮਲਾ ਤੂੰ ਲੈ ਲੈ ਸਾਰਾ ਕੁਝ ਅਸੀਂ ਤੈਨੂੰ ਕੁਝ ਨਹੀਂ ਕਹਿੰਦੀਆਂ ਇਹ ਥੋੜੇ ਕਦਮ ਮੇਰੇ ਕੋਲ ਚਲ ਗਿਆ ਮੇਰੀ ਕੁੜੀ ਬਾਹਰ ਗਈ ਸੀਗੀ ਤੇ ਮੈਂ ਕਿਹਾ ਚੱਲ ਤੂੰ ਕੋਈ ਨਹੀਂ ਮੇਰੇ ਕੋਲ ਰਹਿ ਲੈ ਹਨਾ ਆਪਾਂ ਖੋਦ ਜਿੰਦੇ ਜੁੰਦੇ ਆ ਸਾਰੀ ਕਰਕੇ ਗਏ ਸੀ ਤੇ ਉਹ ਇਹਨਾਂ ਨੇ ਆ ਕੇ ਪਿੱਛੇ ਜਿੰਦੇ ਲਾ ਦਿੱਤੇ ਠੀਕ ਆ ਬੜੇ ਭਰਾ ਨੇ ਕਿਹਾ ਕਬ ਜਗਤਾ ਮੇਰਾ ਆ ਤੇ ਅਸੀਂ ਫੇਰ ਸਾਨੂੰ ਦੱਸਿਆ ਗਿਆ ਤਾਂ ਕਹਿੰਦੇ ਇੱਥੇ ਜਿੰਦੇ ਲਾਤੇ ਔਰ ਇੱਥੇ ਇਹਦਾ ਮੁੰਡਾ ਆਂਦਾ ਹੁੰਦਾ ਸੀਗਾ ਤੇ ਕਹਿੰਦਾ ਆਖੇ ਇੱਥੇ ਚਿੱਟਾ ਆਖੇ ਚੁੱਟਾ ਪਿੰਦੇ ਆ ਤੇ ਮਤਲਬ ਕਿ ਅਸੀਂ ਕਿਹ ਕੌਣ ਪਿੰਦਾ ਵੀ ਮੁੰਡਾ ਦਾ ਸਾਡੇ ਕੋ ਆ ਹਨਾ ਤੇ ਕਹਿੰਦਾ ਇੱਥੇ ਆਂਦੇ ਉਹਦਾ ਮੁੰਡਾ ਆਂਦਾ ਹੁੰਦਾ ਸੀ ਇੱਥੇ ਰਾਤ ਬਰਾਤੇ ਖੋਦ ਉਹਦੇ ਪੇ ਨੂੰ ਵੀ ਨਹੀਂ ਪਤਾ ਹੁੰਦਾ ਸੀ ਕਿ ਉਹਦਾ ਮੁੰਡਾ ਕੀ ਕਰਦਾ ਔਰ ਕੀ ਨਹੀਂ ਕਰਦਾ ਔਰ ਇਹ ਮਾਂ ਦੀ ਬਹੁਤ سپورਟ ਆ ਉਸ ਮੁੰਡੇ 'ਤੇ ਠੀਕ ਆ ਤੇ ਫਿਰ ਥੋੜੇ ਘਰ ਪਹਿਲਾਂ ਚਿੰਤੇ ਲਾ ਕੇ ਚਲ ਗਏ ਔਰ ਫੋਟ ਦਿੱਤੀ ਉੱਤੇ ਅਸੀਂ ਥਾਣੇ ਗਈਆਂ ਥਾਣੇ ਜਾ ਕੇ ਅਸੀਂ ਗੱਲ ਕੀਤੀ ਵੀ ਦੇਖੋ ਇਹਨਾਂ ਨੇ ਆਪਣਾ ਹਿੱਸਾ ਵੇਚ ਲਿਆ ਆ ਇਹ ਮੁੰਡੇ ਦਾ ਹਿੱਸਾ ਆ ਔਰ ਅਸੀਂ ਤਿੰਨ ਚਾਰ ਭੈਣਾਂ ਸੀ ਇੱਕ ਇਹ ਸਾਡਾ ਭਰਾ ਸੀਗਾ ਠੀਕ ਆ ਤੇ ਅਸੀਂ ਮਤਲਬ ਕਿ ਇਹਦਾ ਹਿੱਸਾ ਹੈ ਕਿੱਥੇ ਜਾਊਗਾ ਕੁੜੀਆਂ ਦੇ ਕਿੰਨੇ ਦਿਨ ੱੱਕੇ ਖਾਊਗਾ ਠੀਕ ਆ ਤੇ ਇਸ ਕਰਕੇ ਇਹੋ ਪੰਗੇ ਲਾਂ ਲੈਂਦੇ ਸੀ ਕਹਿੰਦਾ ਮੇਰਾ ਹੀ ਅਥਾ ਮੇਰਾ ਹੀ ਤੇ ਅਸੀਂ ਖਾਣੇ ਵੀ ਜਾ ਚੁੱਕੀਆਂ ਸੀਗੀਆਂ ਉੱਥੇ ਵੀ ਅਸੀਂ ਸਾਡੀ ਇਹ ਗੱਲ ਹੋਈ ਵੀ ਇਹ ਮੁੰਡੇ ਦਾ ਹਿੱਸਾ ਆ ਮੁੰਡੇ ਤੇ ਮੁੰਡੇ ਨੂੰ ਦੇਣਾ ਸੀ ਠੀਕ ਆ ਅਗਰ ਤੂੰ ਮੁੰਡੇ ਨੂੰ ਸਾਂਭ ਲਾਉਂਗਾ ਮੁੰਡੇ ਨੂੰ ਰੋਟੀ ਪਾਣੀ ਦੇ ਦਊਂਗਾ ਤਾਂ ਅਸੀਂ ਤੈਨੂੰ ਸਾਰਾ ਕੁਝ ਦੇ ਦੇਣਾ ਅਸੀਂ ਕੁਝ ਨਹੀਂ ਲੈਣਾ ਹੈਗਾ ਸਿਰਫ ਮੁੰਡੇ ਦੀ ਪ੍ਰੋਬਲਮ ਆ ਸ਼ਾਸਨ ਤੋਂ ਪੁਲਿਸ ਤੋਂ ਮੰਗੀ ਕਰਦੇ ਹਾਂ ਹਾਂਜੀ ਤੇ ਅਸੀਂ ਇਹ ਕਹਿੰਦੇ ਸਾਨੂੰ ਇਹਨੂੰ ਸੌਂਪ ਦਿੱਤਾ ਜਾਵੇ ਚੱਕੀ ਦੇ ਦਿਤੋਂ ਸਾਨੂੰ ਸਾਡੇ ਕੱਪੜਾ ਆ ਜੀ ਕੁਲਵਿੰਦਰ ਸਿੰਘ ਔਰ ਅਮਨ ਔਰ ਉਸਦੀ ਵਾਈਫ ਦਾ ਬਹੁਤ ਸਾਥ ਆ ਉਨੇ ਉਹਨੇ ਸਾਡੇ ਜਿੱਦਾਂ ਦੀ ਸਾਡੇ ਪਹਿਲਾਂ ਸਾਡੇ ਡੈਡੀ ਨੂੰ ਵੀ ਕੁੱਟ ਕੇ ਗਿਆ ਸੀ ਠੀਕ ਆ ਇੱਕ ਦਿਨ ਪਹਿਲਾਂ ਡੈਡੀ ਵੀ ਕੁੱਟ ਕੇ ਗਿਆ ਸੀ ਉਹ ਉਹਨਾਂ ਦੀ ਡੱਤੂ ਬਈ ਸੀ ਹਾਂ ਹਾਂਜੀ ਭਾਜੀ ਇਹ ਕੀ ਵਾਕਿਆ ਹੋਇਆ ਕਿਹੜਾ ਪਿੰਡ ਆ ਜੀ ਇਹ ਪਿੰਡ ਆਦਮ ਵਾਲਾ ਹੀ ਪੰਜਾਬ ਮੈਂਬਰ ਦਾ ਫੋਨ ਆਇਆ ਸੀ ਕਿ ਬਰਿੰਦਰ ਕੁਮਾਰ ਪੁੱਤਰ ਚੰਦਰ ਸਿੰਘ ਉਮਰ ਕਰੀਬ 35 ਸਾਲ ਤੇ ਇਹਦੇ ਰਾਤੀ ਇਹਦੇ ਭਤੀਜਿਆਂ ਨੇ ਬੇ ਥੱਟਾ ਮਾਰ ਕੇ ਡੈਥ ਕਰਤੀ ਆ ਮੌਕੇ ਤੇ ਪਹੁੰਚੇ ਜੀ ਡੈੱਡ ਬਡੀ ਮਕਾਨ ਉੱਪਰ ਪਈ ਹੈ ਮੌਕਾ ਆਣ ਕੇ ਦੇਖਿਆ ਜੋ ਵੀ ਇਹਦੇ ਵਾਰਸ ਬਿਆਰ ਲਿਖਾਉਣਗੇ ਹਸਪਤਾਲ ਤੋਂ ਜੋ ਵੀ ਵੰਦੀ ਕਾਰਵਾਈ ਕੀਤੀ ਜਾਵੇਗੀ ਕੀ ਲੱਗਦਾ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਇਹਦੇ ਦੇ ਘਰ ਦਾ ਰੌਲਾ ਸੀ ਹਾਂ ਜੀ ਹੁਣ ਬਾਕੀ ਹਾਂ ਜੀ ਆਪ ਜਿੱਥੇ ਕਤਲ ਦਾ ਇਸ ਦਾ ਰੌਲਾ ਹੈ ਹਾਂ ਜੀ ਜੀ ਇਹ ਕੀ ਕੰਮ ਕੀ ਕਰਦਾ ਸੀ ਜੀ ਕੰਮ ਇਹਦਾ ਰੰਗ ਲਗਾਦਾ ਹੈ ਠੀਕ ਹੈ ਹਾਂ ਜੀ ਤੇ ਇਹ ਕੀ ਕਿ ਕਿਹਦੇ ਵੱਲੋਂ ਉਹਨਾਂ ਨੇ ਜਿਹੜਾ ਖਰਚਾ ਜਹਰ ਕੀਤਾ ਉਹ ਕਿੰਨੇ ਕੀਤਾ ਹੋ ਸਕਦਾ ਹੈਗਾ ਇਹਦੇ ਭਤੀਜੇ ਨੇ ਜਦ ਹੀ ਮੌਤ ਹੋਈ ਤੇ ਭਤੀਜੇ ਨੇ ਹਾਂਜੀ ਠੀਕ ਹੈ ਜੀ ਭਰਾ ਨਾਲ ਕਹਿੰਦੇ ਰੌਲਾ ਸੀ ਭਰਾ ਨਾਲ ਪ੍ਰੋਪਰਟੀ ਦਾ ਰੌਲਾ ਸੀ ਭਤੀਜੇ ਨੇ ਆਣ ਕੇ ਕਹਿੰਦੇ ਰਾਤੀ ਅੱਛਾ ਆਸਿਆ ਗੁਆਂਢ ਤੋਂ ਪਤਾ ਕੱਲਿਆ ਭਤੀਜਾ ਆਇਆ ਆਸੇ-ਪਾਸੇ ਗੇਟਾਂ ਦੇ ਲੋਕ ਬੰਦ ਕਰਕੇ ਉਹਨਾਂ ਨੂੰ ਚਲ ਗਿਆ ਜੀ ਪੂਰੇ ਫੇਰੇ ਉਸ ਦੇ ਫੇਰੇ ਕਈ ਤਾਂ ਜਾਣਦੇ ਸੀ ਤੇਰੇ ਗੁਰਦੇ ਅੱਗ ਲੱਗੇ ਤਾਂ ਹਾਨੂੰ ਤੇਰਾ ਕਿਆ ਸੀ ਬੋ ਵਾ ਮੈਨੂੰ ਬੁਲਾਉਂਦਾ ਹੁੰਦਾ ਪਰ ਤੇਰੇ ਨਾਲ ਕਿ ਆ ਜਾਣਾ ਵੰਦੇ ਤੂੰ ਸੰਦੀਪ ਗੋਲ ਸੰਦੀਪ ਗੋਲ ਜੀ ਕਿੱਥੇ ਦੇ ਰਹਿਣ ਵਾਲੇ ਆ ਅਸੀਂ ਸਰਗਵਾਂ ਸਰਗਵਾਂ ਦੇ ਤੇ ਇੱਥੇ ਕੌਣ ਰਹਿੰਦਾ ਸੀਗਾ ਜੀ ਇੱਥੇ ਛੋਟਾ ਭਰਾ ਰਹਿੰਦਾ ਸੀ ਕਿਹੜਾ ਪਿੰਡ ਆ ਜੀ ਇਹ ਆਧਵਾੜ ਉਹ ਇੱਥੇ ਕੱਲ ਰਹਿੰਦਾ ਸੀ ਜੀ ਹਾਂਜੀ ਮੰਮੀ ਡੈਡੀ ਪੂਰੇ ਹੋ ਗਏ ਸੀ ਅੱਛਾ ਜੀ ਪਰਵਾਜ਼ ਹੋਰ ਕੋਈ ਨਹੀਂ ਸੀ ਇੱਥੇ ਰਹਿੰਦਾ ਨਹੀਂ ਜੀ ਕੋਈ ਨਹੀਂ ਸੀ ਕਿ ਘਰ ਜਿਹੜਾ ਹੈਗਾ ਕਿੰਨਾ ਦਾ ਹੈਗਾ ਜੀ ਇਹ ਇਹ ਸਾਡੇ ਮੇਰੇ ਇਹਦਾ ਭਰਾ ਦਾ ਸੀਗਾ ਛੋਟਾ ਹੁਣ ਇਹ ਆਪਣਾ ਹੀ ਸਭ ਬੜੇ ਨੇ ਵੇਚ ਲਿਆ ਸੀਗਾ ਇਹ ਛੋਟਾ ਸੀਗਾ ਜੀ ਜਦੋਂ ਇਹ ਛੋਟਾ ਸੀ ਹਾਂਜੀ ਮੰਮੀ ਡੈਡੀ ਪੂਰੇ ਹੋ ਗਏ ਇੱਥੇ ਰਹਿੰਦਾ ਸੀ ਸਬਜ਼ੀ ਦੀ ਦੁਕਾਨ ਤੇ ਲੱਗਾ ਸੀਗਾ ਜਿਨ੍ਹਾਂ ਦੀ ਡੈਥ ਹੋਈ ਇਹਨਾਂ ਦਾ ਨਾਮ ਕੀ ਆ ਇਹ ਬ੍ਰਿੰਦਰ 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 ਉਮਰ ਕਿੰਨੀ ਸੀ ਜੀ ਹੈ ਹਣੀ 35 36 ਸਾਲ ਕਿੰਨੀ ਉਮਰ ਸੀ ਇਹ ਇੰਨੀ ਕਈ ਹੁਣੀ ਆ ਅੱਛਾ ਜੀ ਇਹ ਕੀ ਕੰਮ ਕਰਦੇ ਸੀ ਇਹ ਸਬਜ਼ੀ ਦੀ ਦੁਕਾਨ ਤੇ ਉਹ ਗੱਡੀ ਚਲਾਉਂਦਾ ਪਹਿਲਾਂ ਗੱਡੀ ਚਲਾਉਂਦਾ ਸੀ ਅੱਛਾ ਜੀ ਪਹਿਲਾਂ ਗੱਡੀ ਚਲਾ ਹੁਣ ਉਹ ਸਬਜ਼ੀ ਵੇਚਦੇ ਸੀ ਹਾਂ ਸਬਜ਼ੀ ਦੀ ਦੁਕਾਨ ਤੇ ਲੱਗਾ ਸੀਗਾ ਕਿੱਥੇ ਜੀ ਇੱਥੇ ਹੀ ਮੁੰਡੇ ਦੇ ਕੋਲ ਆਪਣੇ ਆਦਮਾਲ ਅੱਛਾ ਜੀ ਇਹ ਕਦੋਂ ਪਤਾ ਲੱਗਾ ਤੁਹਾਨੂੰ ਇਸ ਖਬਰ ਬਾਰੇ ਮੈਨੂੰ ਵੀ ਸਵੇਰੇ ਪਤਾ ਲੱਗ ਗਿਆ ਕੀ ਕੀ ਹਾਲਾਤ ਦੇਖੇ ਕੀ ਲੱਗਦਾ ਤੁਹਾਨੂੰ ਨਹੀਂ ਮੈਨੂੰ ਪਹਿਲਾਂ ਵੀ ਇਹਨੇ ਪਹਿਲਾਂ ਵੀ ਕਾਲ ਕੀਤੀ ਸੀ ਕਹਿੰਦਾ ਉਹ ਸਾਡੇ ਥੈ ਦਾ ਸੀਗਾ ਮਸਲਾ ਚੱਲਦਾ ਹੈ ਕਹਿੰਦਾ ਮੇਰਾ ਆ ਇਸ ਕਰਕੇ ਸਾਡੇ ਬਰੇ ਬ੍ਰਦਰ ਨੇ ਸਾਡੇ ਤੇ ਰਿਪੋਰਟ ਵੀ ਦਿੱਤੀ ਸੀ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਕਿ ਇਹ ਥੈ ਮੁੰਡੇ ਦਾ ਆ ਮੁੰਡਾ ਕਿੱਥੇ ਜਾਊਗਾ ਹਨਾ ਅਸੀਂ ਉਹਨੂੰ ਕਿਹਾ ਸੀ ਕਿ ਮੁੰਡੇ ਨੂੰ ਸਾਹਮਲਾ ਤੂੰ ਲੈ ਲੈ ਸਾਰਾ ਕੁਝ ਅਸੀਂ ਤੈਨੂੰ ਕੁਝ ਨਹੀਂ ਕਹਿੰਦੀਆਂ ਇਹ ਥੋੜੇ ਕਦਮ ਮੇਰੇ ਕੋਲ ਚਲ ਗਿਆ ਮੇਰੀ ਕੁੜੀ ਬਾਹਰ ਗਈ ਸੀਗੀ ਤੇ ਮੈਂ ਕਿਹਾ ਚੱਲ ਤੂੰ ਕੋਈ ਨਹੀਂ ਮੇਰੇ ਕੋਲ ਰਹਿ ਲੈ ਹਨਾ ਆਪਾਂ ਖੋਦ ਜਿੰਦੇ ਜੁੰਦੇ ਆ ਸਾਰੀ ਕਰਕੇ ਗਏ ਸੀ ਤੇ ਉਹ ਇਨਨੇ ਆ ਕੇ ਪਿੱਛੋ ਜਿੰਦੇ ਲਾਤੇ ਠੀਕ ਆ ਬਡੇ ਭਰਾਣੇ ਜੀ ਬਡੇ ਭਰਾਣੇ ਕਹਿੰਦਾ ਕੰਮ ਜਾ ਕਹਿੰਦਾ ਮੇਰਾ ਆ ਤੇ ਅਸੀਂ ਫੇਰ ਸਾਨੂੰ ਦੱਸਿਆ ਗਿਆ ਤਾਂ ਕਹਿੰਦੇ ਇੱਥੇ ਜਿੰਦੇ ਲਾਤੇ ਔਰ ਇੱਥੇ ਇਹਦਾ ਮੁੰਡਾ ਆਂਦਾ ਹੁੰਦਾ ਸੀਗਾ ਤੇ ਕਹਿੰਦਾ ਆਖੇ ਇੱਥੇ ਚਿੱਟਾ ਆਖੇ ਚੁੱਟਾ ਪਿੰਦੇ ਆ ਤੇ ਮਤਲਬ ਕਿ ਅਸੀਂ ਕਿਹੜਾ ਕੋਣ ਪਿੰਦਾ ਵੀ ਮੁੰਡਾ ਤਾਂ ਸਾਡੇ ਕੋ ਆ ਹਨਾ ਤੇ ਕਹਿੰਦਾ ਇੱਥੇ ਆਂਦੇ ਉਹਦਾ ਮੁੰਡਾ ਆਂਦਾ ਹੁੰਦਾ ਸੀ ਇੱਥੇ ਰਾਤ ਬਰਾਤੇ ਖੋਦ ਉਹਦੇ ਪੇ ਨੂੰ ਵੀ ਨਹੀਂ ਪਤਾ ਹੁੰਦਾ ਸੀ ਕਿ ਉਹਦਾ ਮੁੰਡਾ ਕੀ ਕਰਦਾ ਔਰ ਕੀ ਨਹੀਂ ਕਰਦਾ ਔਰ ਇਹ ਮਾਂ ਦੀ ਬਹੁਤ سپورਟ ਆ ਉਸ ਮੁੰਡੇ 'ਤੇ ਠੀਕ ਆ ਤੇ ਫਿਰ ਥੋੜੇ ਦਿਨ ਪਹਿਲਾਂ ਚਿੰਤੇ ਲਾ ਕੇ ਚਲ ਗਏ ਔਰ ਰਿਪੋਰਟ ਦਿੱਤੀ ਉੱਤੇ ਅਸੀਂ ਥਾਣੇ ਗਈਆਂ ਥਾਣੇ ਜਾ ਕੇ ਅਸੀਂ ਗੱਲ ਕੀਤੀ ਵੀ ਦੇਖੋ ਇਹਨਾਂ ਨੇ ਆਪਣਾ ਹਿਸਾਬੇ ਚ ਲਿਆ ਆ ਇਹ ਮੁੰਡੇ ਦਾ ਹਿੱਸਾ ਆ ਔਰ ਅਸੀਂ ਤਿੰਨ ਚਾਰ ਭੈਣਾ ਸੀ ਇੱਕ ਇਹ ਸਾਡਾ ਭਰਾ ਸੀਗਾ ਠੀਕ ਆ ਤੇ ਅਸੀਂ ਮਤਲਬ ਕਿ ਇਹਦਾ ਹਿੱਸਾ ਹੈ ਕਿੱਥੇ ਜਾਊਗਾ ਕੁੜੀਆਂ ਦੇ ਕਿੰਨੇ ਕ ਦਿਨ ਤੱਕੇ ਖਾਊਗਾ ਠੀਕ ਆ ਤੇ ਇਸ ਕਰਕੇ ਇਹੋ ਪੰਗੇ ਲਾਂ ਤੇ ਲੈ ਲੈਂਦੇ ਸੀ ਕਹਿੰਦਾ ਮੇਰਾ ਹੀ ਅਥਾ ਹੈ ਮੇਰਾ ਹੀ ਤੇ ਅਸੀਂ ਥਾਣੇ ਵੀ ਜਾ ਚੁੱਕੀਆਂ ਸੀਗੀਆਂ ਉੱਥੇ ਵੀ ਅਸੀਂ ਸਾਡੀ ਇਹ ਗੱਲ ਹੋਈ ਵੀ ਇਹ ਮੁੰਡੇ ਦਾ ਹਿੱਸਾ ਆ ਮੁੰਡੇ ਨੂੰ ਮੁੰਡੇ ਨੂੰ ਦੇਣਾ ਅਸੀਂ ਠੀਕ ਆ ਅਗਰ ਤੂੰ ਮੁੰਡੇ ਨੂੰ ਸਾਂਭ ਲਾਊਗਾ ਮੁੰਡੇ ਨੂੰ ਰੋਟੀ ਪਾਣੀ ਦੇ ਦਊਗਾ ਤਾਂ ਅਸੀਂ ਤੈਨੂੰ ਸਾਰਾ ਕੁਝ ਦੇ ਦੇਣਾ ਅਸੀਂ ਕੁਝ ਨਹੀਂ ਲੈਣਾ ਹੈਗਾ ਸਿਰਫ ਮੁੰਡੇ ਦੀ ਪ੍ਰੋਬਲਮ ਆ ਅਫਸਰ ਸਾਹਿਬ ਤੋਂ ਪੁਲਿਸ ਤੋਂ ਮੰਗੀ ਕਰਦੇ ਆ ਹਾਂਜੀ ਤੇ ਅਸੀਂ ਇਹ ਕਹਿੰਦੇ ਸਾਨੂੰ ਇਹ ਸੁਣਾਉ ਦਿੱਤਾ ਜਾਵੇ। ਚੱਕਰੀ ਦੇ ਤੁਹਾਨੂੰ। ਸਾਨੂੰ ਸਾਡੇ ਕੱਪਰ ਭਰਾ ਆਇਆ ਕੁਲਵਿੰਦਰ ਸਿੰਘ ਔਰ ਅਮਨ ਔਰ ਉਸਦੀ ਵਾਈਫ ਦਾ ਬਹੁਤ ਸਾਥ। ਉਹਨੇ ਉਹਨੇ ਸਾਡੇ ਜਿੱਦਾਂ ਦੀ ਸਾਡੇ ਪਹਿਲੇ ਸਾਡੇ ਡੈਡੀ ਨੂੰ ਵੀ ਕੁੱਟ ਕੇ ਗਿਆ ਸੀ। ਠੀਕ ਆ ਇੱਕ ਦਿਨ ਪਹਿਲਾਂ ਡੈਡੀ ਵੀ ਕੁੱਟ ਕੇ ਗਿਆ ਸੀ ਉਹਨਾਂ ਦੀ ਦਾਤੂ ਬੈਸੀ। ਹਾਂਜੀ ਭਾਜੀ ਇਹ ਕੀ ਵਾਕਿਆ ਹੋਇਆ ਕਿਹੜਾ ਪਿੰਡ ਆ ਜੀ? ਇਹ ਪਿੰਡ ਆਦਮ ਵਾਲਾ ਹੀ ਪੰਚਾਇਤ ਮੈਂਬਰ ਦਾ ਫੋਨ ਆਇਆ ਸੀ ਕਿ ਬਰਿੰਦਰ ਕੁਮਾਰ ਪੁੱਤਰ ਚੰਦਰ ਸਿੰਘ ਉਮਰ ਕਰੀਬ 35 ਸਾਲ ਤੇ ਇਹਦੀ ਰਾਤੀ ਇਹਦੇ ਪਤੀਜਿਆਂ ਨੇ ਬੇ ਠੱਟਾ ਮਾਰ ਕੇ ਡੈਥ ਕਰਤੀ ਆ ਮੌਕੇ ਤੇ ਪਹੁੰਚੇ ਜੀ ਡੈੱਡ ਬਡੀ ਨੂੰ ਮਕਾਨ ਉੱਪਰ ਪਈਏ ਮੌਕਾ ਆਣ ਕੇ ਦੇਖਿਆ ਜੋ ਵੀ ਇਹਦੇ ਬਾਅਦ ਬਿਆਨ ਲਿਖਾਉਣਗੇ ਹਸਪਤਾਲ ਕੁ ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਕੀ ਲੱਗਦਾ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਇਹਦੇ ਦੇ ਘਰ ਦਾ ਰੌਲਾ ਸੀ ਹੁਣ ਬਾਕੀ ਬਾਹਾਂ ਜੀ ਆ ਜਿੱਥੇ ਕਤਲ ਹੋਇਆ ਇਸ ਦਾ ਰੌਲਾ ਹੈ ਹਾਂ ਜੀ ਜੋ ਇਹ ਕੀ ਕੰਮ ਕੀ ਕਰਦਾ ਸੀ ਜੀ ਕੰਮ ਰੰਗ ਦਾ ਕਰਦਾ ਸੀ ਹਾਂ ਜੀ ਤੇ ਇਹ ਕੀ ਕਿ ਕਿਹਦੇ ਵੱਲੋਂ ਉਹਨਾਂ ਨੇ ਜਿਹੜਾ ਖਰਚਾ ਜਹਾ ਕੀਤਾ ਕੀ ਨੇ ਕੀਤਾ ਹੋ ਸਕਦਾ ਹੈ ਇਹਦੇ ਭਤੀਜੇ ਨੇ ਜੇ ਦੀ ਮੌਤ ਹੋ ਜੇ ਭਤੀਜੇ ਨੇ ਹਾਂਜੀ ਠੀਕ ਹੈ ਜੀ ਭਰਾ ਨਾਲ ਕਹਿੰਦੇ ਰੋਲਾ ਸੀ ਦਾ ਭਰਾ ਨਾਲ ਪ੍ਰਾਪਰਟੀ ਦਾ ਰੋਲਾ ਸੀ ਭਤੀਜੇ ਨੇ ਆਣ ਕੇ ਕਹਿੰਦੇ ਰਾਤੀ ਅੱਛਾ ਆ ਸਿਆਲੂ ਵਾਂਡ ਤੋਂ ਪਤਾ ਕੱਲਾ ਭਤੀਜਾ ਆਇਆ ਆਸੇ ਪਾਸੇ ਗੇਟਾਂ ਦੇ ਲੋਕ ਬੰਦ ਕਰਕੇ ਉਹਨਾਂ ਨੂੰ ਚੱਲ ਗਿਆ ਜੀ ਫੇਰੇ ਉਸਕੇ ਦੇਖੀ